ਪਾਣੀ ਕਿੱਥੇ ਹੈ ਤੇ ਹੁਣ ਪਾਣੀ ਕਿੱਥੇ ਪਹੁੰਚ ਚੁੱਕਿਆ। ਤਾਂ ਇਹ ਸਾਹਮਣੇ ਤਸਵੀਰ ਹੈ, ਪਾਣੀ ਇੱਥੇ ਤੱਕ ਪਹੁੰਚ ਚੁੱਕਿਆ, ਪਾਣੀ ਪੂਰਾ ਉਫਾਨ ਤੇ ਹੈ। ਇਹ ਮਿਰਚਾਂ ਵਾਲਾ ਖੇਤ ਨੂੰ ਪਾਣੀ ਦੇ ਵਿੱਚ ਡੁੱਬ ਚੁੱਕਿਆ। ਇਹ ਬੰਨ ਇੱਧਰ ਨੇੜੇ ਹੈ ਤਾਂ ਬੰਨ ਦੇ ਨਾਲ ਪਾਣੀ ਲੱਗਣਾ ਸ਼ੁਰੂ ਹੋ ਚੁੱਕਿਆ। ਬਹੁਤ ਵੱਡੀ ਅਪਡੇਟ ਹੈ ਦਰਿਆ ਸਤਲੁਜ ਦੀ ਇਸ ਟਾਈਮ ਦੀ। ਖਬਰ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਵੱਡੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਿਹਾ। ਇਹ ਮਿਰਚਾਂ ਦੇ ਵਿੱਚ ਪਾਣੀ ਲਗਾਤਾਰ ਪਾ ਰਿਹਾ ਔਰ ਪਾਣੀ ਪੂਰਾ ਉਫਾਨ ਤੇ ਹੈ। ਇਸ ਰਾਹ ਤੋਂ ਕੱਲ੍ਹ ਮੈਂ ਲੰਘ ਕੇ ਅੱਗੇ ਤੱਕ ਗਿਆ ਸੀ, ਹੁਣ ਇੱਥੋਂ ਲੰਘਣ ਜਾਣਾ, ਇੱਥੇ ਤਿੰਨ ਤਿੰਨ ਫੁੱਟ ਪਾਣੀ ਹੋ ਚੁੱਕਿਆ। ਇੱਧਰ ਮਿਰਚਾਂ ਤੁਸੀਂ ਦੇਖ ਸਕਦੇ ਹੋ ਪਾਣੀ ਵਿੱਚ ਡੁੱਬ ਚੁੱਕਿਆ। ਇਸ ਜਗ੍ਹਾ ਤੇ ਪਾਣੀ ਕੱਲ੍ਹ ਨਹੀਂ ਸੀ, ਤਾਂ ਹੁਣ ਪਾਣੀ ਸਾਰਿਆਂ ਪਾਸੇ ਆ ਚੁੱਕਿਆ। ਤਸਵੀਰਾਂ ਬਹੁਤ ਵੱਡੀਆਂ ਨੇ, ਦਰਦਨਾਕ ਤਸਵੀਰਾਂ ਨੇ। ਇੱਧਰ ਤੱਕ ਤੁਸੀਂ ਨਜ਼ਰ ਮਾਰੋਗੇ ਤਾਂ ਪਾਣੀ ਪਾਣੀ ਹੈ। ਇਹ ਹਾਲਾਤ ਦੇਖ ਲਓ, ਤਕਰੀਬਨ ਇੱਥੇ ਤੱਕ ਪਾਣੀ ਲੱਗ ਚੁੱਕਿਆ ਹੁਣ। ਇਸ ਟਾਈਮ ਦੀ ਵੱਡੀ ਰਿਪੋਰਟ ਹੈ ਇਹ, ਇੱਥੇ ਤੱਕ ਪਾਣੀ ਲੱਗ ਚੁੱਕਿਆ। ਇਹ ਤੁਸੀਂ ਥਾਂ ਦੇਖ ਸਕਦੇ ਹੋ, ਇੱਥੇ ਹੁਣ ਪਾਣੀ ਪਹੁੰਚ ਚੁੱਕਿਆ। ਜੇਕਰ ਆਪਾਂ ਕੱਲ੍ਹ ਦੀ ਗੱਲ ਕਰੀਏ ਤਾਂ ਸਾਹਮਣੇ ਤੁਸੀਂ ਜੋ ਦੇਖ ਰਹੇ ਹੋ ਦਰਿਆ ਦੀ ਖੂਹੀ ਕਹਿ ਸਕਦੇ ਹਾਂ ਜਾਂ ਸਪੋਰਟ, ਪਾਣੀ ਉੱਥੇ ਤੱਕ ਸੀ ਤਾਂ ਪਾਣੀ ਤਕਰੀਬਨ ਇੱਥੇ ਤੱਕ ਵੱਧ ਚੁੱਕਿਆ। ਔਰ ਕਿਸ ਜਗ੍ਹਾ ਤੇ ਪਾਣੀ ਹੈ, ਔਰ ਇਸ ਪਾਣੀ ਲੈਵਲ ਵੀ ਪਾਣੀ ਦਾ ਬਹੁਤ ਜ਼ਿਆਦਾ ਹੈ। ਤਾਂ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦੂਜੇ ਪਾਸੇ ਇੱਧਰ ਅੱਗੇ ਨਜ਼ਰ ਮਾਰੋ ਕਿ ਇੱਧਰ ਪਾਣੀ ਪਾਣੀ ਹੈ, ਚਾਰੇ ਪਾਸੇ ਪਾਣੀ ਪਾਣੀ ਹੋ ਚੁੱਕਿਆ ਦਰਿਆ ਸਤਲੁਜ ਦੀ ਵੱਡੀ ਅਪਡੇਟ। ਭਾਖੜਾ ਦੀ ਗੱਲ ਕਰੀਏ ਤਾਂ ਭਾਖੜਾ ਦਾ ਜਲ ਸਤਰ ਲਗਾਤਾਰ ਵੱਧ ਰਿਹਾ। ਜਿੰਨੇ ਵੀ ਡੈਮ ਨੇ ਉਹਨਾਂ ਦੇ ਹਾਲਾਤ ਮਾੜੇ ਹੋ ਚੁੱਕੇ ਹੈ, ਪਾਣੀ ਲਗਾਤਾਰ ਛੱਡਿਆ ਜਾ ਚੁੱਕਿਆ ਹੈ। ਦਰਿਆ ਸਤਲੁਜ ਦੀ ਬਹੁਤ ਵੱਡੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਿਹਾ। ਖਬਰੋਂ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਇਸ ਜਗ੍ਹਾ ਤੇ ਪਾਣੀ ਕੱਲ੍ਹ ਨਹੀਂ ਸੀ, ਪਾਣੀ ਦੇ ਅੱਗੇ ਲਾਸਟ ਤੱਕ ਲੱਗ ਚੁੱਕਿਆ ਹੈ, ਦੇਖ ਸਕਦੇ ਹੋ ਲਾਸਟ ਤੱਕ, ਇੱਥੇ ਤੱਕ ਪਾਣੀ ਲੱਗ ਚੁੱਕਿਆ, ਤਾਂ ਇੱਥੇ ਪਾਣੀ ਆ ਚੁੱਕਿਆ। ਇਸ ਟਾਈਮ ਦੀ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇਹ ਅੱਗੇ ਤਸਵੀਰ ਦਿਖਾਉਣਾ ਮੈਂ, ਉਹ ਸਾਹਮਣੇ ਖੂਹੀ ਆਪਾਂ ਕਹਿ ਸਕਦੇ ਹਾਂ ਜਾਂ ਫਿਰ ਅਲੱਗ-ਅਲੱਗ ਸ਼ਬਦ ਨੇ ਕਹਿਣ ਦੇ। ਪਾਣੀ ਉੱਥੇ ਸੀ ਨਹੀਂ, ਉਸ ਤੋਂ ਹੁਣ ਲਗਾਤਾਰ ਅੱਗੇ ਵੱਧ ਰਿਹਾ, ਤਾਂ ਤਕਰੀਬਨ ਸੱਤ ਫੁੱਟ ਪਾਣੀ ਕਹਿ ਸਕਦੇ ਹਾਂ ਕੱਲ੍ਹ ਤੇ ਅੱਜ ਦੇ ਵਿੱਚ ਵੱਧ ਚੁੱਕਿਆ। ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ। ਇੱਥੇ ਕੱਲ੍ਹ ਖੜ੍ਹ ਕੇ ਆਪਾਂ ਇੱਕ ਕਵਰੇਜ ਕੀਤੀ ਸੀ ਅੱਗੇ, ਉਸ ਜਗ੍ਹਾ 'ਤੇ ਵੀ ਪਾਣੀ ਆ ਚੁੱਕਿਆ। ਦਰਿਆ ਸਤਲੁਜ ਦੀ ਬਹੁਤ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ। ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਖਬਰ ਅੱਗੇ ਫਿਰੋਜ਼ਪੁਰ ਫਾਜ਼ਿਲਕਾ ਲੱਗ ਜੇ ਤਬਾਹੀ ਪਾਣੀ ਮਚਾਏਗਾ। ਲੋਹੀਆਂ ਏਰੀਏ ਦੇ ਵਿੱਚ ਪਾਣੀ ਹੁਣ ਪਹੁੰਚਣਾ ਸ਼ੁਰੂ ਹੋ ਚੁੱਕਿਆ। ਸਵੇਰ ਦੀ ਅਪਡੇਟ ਹੈ, ਅੱਜ ਦੀ ਅਪਡੇਟ ਬਹੁਤ ਵੱਡੀ ਅਪਡੇਟ ਹੈ। ਹੁਣ ਮੈਂ ਤੁਹਾਨੂੰ ਇੱਕ ਵਾਰ ਫਿਰ, ਪਾਣੀ ਲਗਾਤਾਰ ਵੱਧ ਰਿਹਾ ਬਹੁਤ ਜ਼ਿਆਦਾ ਸਪੀਡ ਦੇ ਨਾਲ ਦਰਿਆ ਸਤਲੁਜ ਦਾ। ਅੱਗੇ ਤੁਸੀਂ ਤਸਵੀਰਾਂ ਦੇਖੋ, ਪਾਣੀ ਪਹਿਲਾਂ ਉਹ ਅੱਗੇ ਤੱਕ ਸੀ ਤੇ ਪਾਣੀ ਹੁਣ ਜਦੋਂ ਰਾਤ ਨੂੰ ਦੇਰ ਰਾਤ ਦਸ ਵਜੇ ਪੰਜ ਪਾਣੀ ਵਧਣ ਹੋਇਆ ਤੇ ਪਾਣੀ ਬਹੁਤ ਜ਼ਿਆਦਾ ਵੱਧ ਗਿਆ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੋ ਖੂਹੀ ਸੀ, ਪਾਣੀ ਉੱਥੇ ਸੀ, ਤਾਂ ਹੁਣ ਪਾਣੀ ਇੱਧਰ ਤੱਕ ਅੱਗੇ ਤੱਕ ਆ ਚੁੱਕਿਆ। ਔਰ ਪਾਣੀ ਦੇ ਛੱਲਾਂ ਦੇਖੋ, ਪਾਣੀ ਲਗਾਤਾਰ ਵੱਧ ਰਿਹਾ। ਹੁਣ ਇੱਦਾਂ ਨਹੀਂ ਕਹਿ ਸਕਦੇ ਕਿ ਥੋੜ੍ਹਾ ਸੈਂਟੀਮੀਟਰਾਂ 'ਚ ਫੁੱਟ ਫੁੱਟ ਪਾਣੀ ਵੱਧ ਜਾਂਦਾ। ਹੁਣ ਦਿਨ ਹੋ ਚੁੱਕੇ, ਹੁਣ ਪਾਣੀ ਹੋਰ ਜ਼ਿਆਦਾ ਵਧੇਗਾ, ਕਿਉਂਕਿ ਇੱਥੇ ਪਾਣੀ ਬਹੁਤ ਜ਼ਿਆਦਾ ਛੱਡਿਆ ਗਿਆ। ਜੋ ਸਾਡੇ ਸੋਰਸਾਂ ਤੋਂ ਜਾਣਕਾਰੀ ਮਿਲੀ ਇੱਕ ਲੱਖ ਚਾਲੀ ਹਜ਼ਾਰ ਕਿਊਸਕ ਪਾਣੀ ਦੀ, ਪਰ ਜੋ ਪ੍ਰਚਾ ਪ੍ਰਸ਼ਾਸਨ ਕਹਿ ਰਿਹਾ ਹੈ ਪਚਾਸੀ ਤੋਂ ਨੱਬੇ ਹਜ਼ਾਰ, ਤਾਂ ਪਾਣੀ ਤਾਂ ਇੱਕ ਲੱਖ ਚਾਲੀ ਹਜ਼ਾਰ ਤੋਂ ਵੀ ਜ਼ਿਆਦਾ ਹੈ। ਤਾਂ ਪਾਣੀ ਇੱਥੇ ਤੱਕ ਤੁਸੀਂ ਦੇਖ ਸਕਦੇ ਹੋ ਅੱਗੇ ਕਿਸ ਤਰ੍ਹਾਂ ਆ ਰਿਹਾ। ਇਹ ਤਸਵੀਰ ਹੈ ਤੇ ਕੁਛ ਟਾਈਮ ਦੇ ਪਾਣੀ ਪਾਣੀ ਅੱਗੇ ਤੱਕ ਲੱਗ ਜੂਗਾ। ਫਿਰ ਇੱਧਰ ਅੱਗੇ ਇੱਕ ਬੰਨ ਹੈ, ਦੂਜੇ ਪਾਸੇ ਵੱਡਾ। ਇਸ ਤੋਂ ਵੀ ਵੱਡੀ ਤਸਵੀਰ ਦਿਖਾਊਂਗਾ ਮੈਂ, ਇਸ ਤੋਂ ਵੀ ਵੱਡੀ ਤਸਵੀਰ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ। ਤੇ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰੀ ਜਾਵੇ। ਇਹ ਖਬਰ ਅੱਗੇ ਆਪਣੇ ਫਾਜ਼ਿਲਕਾ ਤੱਕ ਪਹੁੰਚ ਸਕੇ, ਉੱਥੇ।
ਬਹੁਤ ਨੀਵੇਂ ਏਰੀਆ ਹੈ, ਤਾਂ ਉਹਨਾਂ ਤੱਕ ਪਹੁੰਚ ਸਕੇ, ਉਹ ਸੁਰੱਖਿਅਤ ਹੋ ਜਾਣ। ਉੱਥੇ ਤਾਂ ਹੜ੍ਹਾਂ ਨੇ ਪਹਿਲਾਂ ਹੀ ਬਹੁਤ ਜ਼ਿਆਦਾ ਕਹਿਰ ਮਚਾਇਆ ਹੋਇਆ, ਸਵੇਰ ਤੋਂ ਲੈ ਕੇ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਅਸੀਂ ਲਗਾਤਾਰ ਆਪਣੇ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਉਹ ਸਾਹਮਣੇ ਖੜ੍ਹ ਕੇ ਕੱਲ੍ਹ ਇੱਕ ਰਿਪੋਰਟ ਪੇਸ਼ ਕੀਤੀ ਸੀ, ਪਰ ਉਹ ਸਾਰਾ ਪਾਣੀ ਨੇ ਆਪਣੇ ਕਲਾਵੇ ਦੇ ਵਿੱਚ ਲੈ ਲਿਆ। ਸਾਹਮਣੇ ਉਹ ਮਿਰਚਾਂ ਵਾਲਾ ਖੇਤ ਹੈ, ਉੱਥੇ ਵੀ ਰਿਪੋਰਟ ਸ਼ੁਰੂ ਆਪਾਂ ਰਿਪੋਰਟ ਕੀਤੀ ਸੀ ਕੱਲ੍ਹ। ਕੱਲ੍ਹ ਰਿਪੋਰਟ ਮੈਂ ਰਾਤ ਦੇਰ ਰਾਤ ਤੱਕ ਇੱਥੇ ਮੌਜੂਦ ਸੀ, ਦਸ ਵਜੇ ਉਹ ਸਾਹਮਣੇ ਖੜ੍ਹ ਕੇ ਰਿਪੋਰਟ ਕੀਤੀ ਸੀ, ਪਰ ਹੁਣ ਉੱਥੇ ਪਾਣੀ ਦੋ ਦੋ ਫੁੱਟ ਹੋ ਚੁੱਕਿਆ, ਪਾਣੀ ਲਗਾਤਾਰ ਅੱਗੇ ਵੱਧ ਰਿਹਾ। ਤਾਂ ਇਹ ਲੋਹੀਆਂ ਏਰੀਏ 'ਚ ਪਾਣੀ ਕਾਫੀ ਜ਼ਿਆਦਾ ਤਬਾਹੀ ਮਚਾਏਗਾ। ਇੰਨੇ ਪਾਣੀ ਦੇ ਨਾਲ ਹੀ ਬੰਨਾਂ ਬੰਨਾਂ ਦੇ ਟੁੱਟਣ ਵਰਗੇ ਹਾਲਾਤ ਹੋ ਜਾਣਗੇ। ਪਾਣੀ ਉੱਥੇ ਪਹੁੰਚਣਾ ਸ਼ੁਰੂ ਹੋ ਚੁੱਕਿਆ, ਕੱਲ੍ਹ ਦਾ ਪਾਣੀ ਪਹੁੰਚ ਵੀ ਚੁੱਕਿਆ। ਫਿਰੋਜ਼ਪੁਰ ਅਗਲੇ ਇਲਾਕਿਆਂ 'ਚ ਪਾਣੀ ਬਹੁਤ ਜ਼ਿਆਦਾ ਹੋਏਗਾ, ਕਿਉਂਕਿ ਹਰ ਹਰ ਇੱਕ ਹੈੱਡ ਵਰਕਸ ਤੋਂ ਦੋ ਲੱਖ ਬਹੱਤਰ ਹਜ਼ਾਰ ਪਾਣੀ ਅੱਗੇ ਛੱਡਿਆ ਜਾ ਚੁੱਕਿਆ। ਇਸ ਜਗ੍ਹਾ 'ਤੇ ਪਾਣੀ ਆ ਚੁੱਕਿਆ, ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ, ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਹੈ, ਇਹ ਦੇਖ ਸਕਦੇ ਹੋ। ਇਸ ਜਗ੍ਹਾ 'ਤੇ ਕੱਲ੍ਹ ਖੜ੍ਹ ਕੇ ਰਿਪੋਰਟਿੰਗ ਕੀਤੀ ਸੀ, ਪਰ ਨਹੀਂ, ਹੁਣ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ। ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਿਹਾ ਦਰਿਆ ਸਤਲੁਜ ਦੀ। ਖਬਰ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ, ਉਹਨਾਂ ਉਹਨਾਂ ਵੀਰਾਂ ਉਹਨਾਂ ਤੱਕ ਪਹੁੰਚਾ ਦਿਓ ਜਿਹੜੇ ਕਿ ਨੀਵੇਂ ਇਲਾਕਿਆਂ 'ਚ ਫਿਰੋਜ਼ਪੁਰ ਫਾਜ਼ਿਲਕਾ ਦੇ ਵਿੱਚ ਪਹੁੰਚਿਆ, ਕਿਉਂਕਿ ਸਤਲੁਜ ਦਾ ਪਾਣੀ ਅੱਗੇ ਜਾ ਕੇ ਬਹੁਤ ਜ਼ਿਆਦਾ ਕਹਿਰ ਮਚਾਉਂਦਾ। ਅਸੀਂ ਦਰਿਆ ਸਤਲੁਜ ਦੇ ਪੁਲ 'ਤੇ ਮੌਜੂਦ ਹਾਂ, ਜੋ mehatpur ਤੋਂ jagraon ਰੋਡ ਜਾਂਦਾ। ਬਾਰਿਸ਼ ਨੇ ਇੱਕ ਵਾਰ ਫੇਰ ਰਫ਼ਤਾਰ ਫੜ ਦਿੱਤੀ ਹੈ, ਫੜ ਲਈ ਹੈ। ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੋਇਆ ਕਿ ਬਾਰਿਸ਼ ਅੱਜ ਵੀ ਸਾਰਾ ਦਿਨ ਹੋਏਗੀ ਔਰ ਕੱਲ੍ਹ ਵੀ ਸਾਰਾ ਦਿਨ। ਪੂਰਾ ਪੰਜਾਬ ਅਲਰਟ 'ਤੇ ਹੈ। ਹੜ੍ਹਾਂ ਨੇ, ਡੈਮਾਂ ਨੇ ਹਾਲਾਤ ਖਰਾਬ ਕਰ ਦਿੱਤੇ ਹੈ। ਭਾਖੜਾ ਦਾ ਲੈਵਲ ਸੋਲਾਂ ਸੌ ਚੁਹੱਤਰ ਹੋ ਚੁੱਕਿਆ ਹੈ, ਪਹੂ ਡੈਮ ਦਾ ਲੈਵਲ ਵੱਧ ਰਿਹਾ ਹੈ। ਸਾਰੇ ਪਾਸੇ ਹਾਹਾਕਾਰ ਮਚੀ ਹੋਈ ਹੈ। ਆਮ ਮਜ਼ਦੂਰ, ਗਰੀਬ, ਹਰ ਇੱਕ ਵਰਗ ਦੁਖੀ ਹੋ ਚੁੱਕਿਆ ਹੈ। ਦਰਿਆ ਸਤਲੁਜ ਦੀ ਖਬਰ ਸ਼ੇਅਰ ਜ਼ਰੂਰ ਕਰ ਦਿਓ। ਤਾਂ ਤਕਰੀਬਨ ਇਹ ਜੋ ਤੁਸੀਂ ਖਬਰ ਦੇਖ ਰਹੇ ਹੋ, ਇਹ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਬਹੁਤ ਅੱਗੇ ਤੱਕ ਪਹੁੰਚ ਸਕੇ, ਜੋ ਨੀਵੇਂ ਇਲਾਕੇ ਨੇ ਉਹਨਾਂ ਤੱਕ ਖਬਰ ਪਹੁੰਚ ਸਕੇ। ਤਾਂ ਇਹ ਖਬਰ ਬਹੁਤ ਵੱਡੀ ਆਪਣੇ ਆਪ ਦੇ ਵਿੱਚ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਬਹੁਤ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ, ਬਹੁਤ ਤੇਜ਼ੀ ਦੇ ਨਾਲ। ਹੁਣ ਇਸ ਤਰ੍ਹਾਂ ਨਹੀਂ ਕਹਿ ਸਕਦਾ ਮੈਂ ਕਿ ਥੋੜ੍ਹਾ ਥੋੜ੍ਹਾ ਪਾਣੀ ਸੈਂਟੀਮੀਟਰ 'ਚ ਨਹੀਂ, ਫੁੱਟਾਂ ਦੇ ਵਿੱਚ ਅੱਧਾ ਫੁੱਟ, ਪੌਣਾ ਫੁੱਟ, ਦੋ ਫੁੱਟ ਇਸ ਤਰ੍ਹਾਂ ਪਾਣੀ ਤਾਂ ਉਫਾਨ 'ਤੇ ਸਤਲੁਜ। ਲੋਹੀਆਂ ਏਰੀਆ ਦੇ ਲਈ ਵੱਡਾ ਖਤਰਾ ਇੱਥੇ ਬਹੁਤ ਜ਼ਿਆਦਾ। ਅੱਗੇ ਤੱਕ ਦੇਖ ਸਕਦੇ ਹੋ ਇਹ ਪਾਣੀ ਪਾਣੀ। ਖਬਰ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਬਹੁਤ ਜ਼ਿਆਦਾ ਪਾਣੀ ਵੱਧ ਚੁੱਕਿਆ ਹੈ। ਤਾਂ ਅਸੀਂ mehatpur ਤੋਂ jagraon, ਪੰਜਾਬ mehatpur ਤੋਂ jagraon ਜੋ ਅੱਗੇ ਰਸਤੇ ਦਰਿਆ ਸਤਲੁਜ ਦਾ ਪੁਲ ਆਉਂਦਾ, ਉੱਥੇ ਅਸੀਂ ਮੌਜੂਦ ਹਾਂ। ਤਾਂ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਜ਼ਿਆਦਾ, ਪਰ ਸ਼ੇਅਰ ਜ਼ਰੂਰ ਕਰ ਦਿਓ। ਤਕਰੀਬਨ ਦੋ ਸੌ ਤੋਂ ਉੱਪਰ ਨਾਲ ਜੁੜ ਜਾਓ ਤਾਂ ਫਿਰ ਅੱਗੇ ਤੱਕ ਸ਼ੇਅਰ ਕਰ ਜਾਇਓ, WhatsApp group, Facebook group, ਜਿੰਨੇ ਵੀ ਗਰੁੱਪ ਨੇ, ਕਿਉਂਕਿ ਇਸ ਟਾਈਮ ਸ਼ੇਅਰ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਹੈ। ਮੈਂ ਜੇਕਰ ਬਾਰਿਸ਼ ਪੈਂਦੇ ਦੇ ਵਿੱਚ ਰਿਪੋਰਟ ਕਰ ਰਿਹਾ ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਪਾਣੀ ਦਰਿਆ ਸਤਲੁਜ ਦਾ ਪੂਰਾ ਉਫਾਨ 'ਤੇ ਹੋ ਚੁੱਕਿਆ, ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਪ੍ਰਸ਼ਾਸਨ ਲਗਾਤਾਰ ਇੱਥੇ ਮੌਜੂਦ ਹੈ, ਪਰ ਪ੍ਰਸ਼ਾਸਨ ਕਰ ਨਹੀਂ ਕੋਈ ਸਕਦਾ। ਹੁਣ ਤੁਸੀਂ ਆਪਣੇ ਜੋ ਨੇੜੇ ਕੋਈ ਹੈ, ਕਿਸੇ ਦੀ ਮਦਦ ਦੀ ਲੋੜ ਹੈ ਤਾਂ ਉਹਨਾਂ ਦੀ ਮਦਦ ਜ਼ਰੂਰ ਕਰੋ। ਬਹੁਤ ਜ਼ਿਆਦਾ ਪਾਣੀ ਦਰਿਆ ਸਤਲੁਜ ਦੇ ਵਿੱਚ, ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ, ਹਾਲਾਤ ਖਰਾਬ ਹੋ ਚੁੱਕੇ ਹੈ। ਤਾਂ ਖਬਰ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਸ਼ੇਅਰ ਜ਼ਰੂਰ ਕਰੀ ਜਾਇਓ। ਦਰਿਆ ਸਾਹਮਣੇ ਮਿਰਚਾਂ ਵਾਲਾ ਖੇਤ, ਇੱਥੇ ਕੱਲ੍ਹ ਪਾਣੀ ਨਹੀਂ ਸੀਗਾ ਤੇ ਹੁਣ ਇੱਥੇ ਵੀ ਪਾਣੀ ਪੂਰਾ ਭਰ ਚੁੱਕਿਆ ਖੇਤ, ਮਿਰਚਾਂ ਵਾਲਾ ਖੇਤ ਭਰ ਚੁੱਕਿਆ, ਹਾਲਾਤ ਖਰਾਬ ਹੋ ਚੁੱਕੇ ਹੈ।
ਤਾਂ ਡੈਮਾਂ ਦੇ ਹਾਲਾਤ ਵੀ ਖਰਾਬ ਨੇ ਔਰ ਦਰਿਆ ਸਤਲੁਜ ਨੇ ਹਾਲਾਤ ਖਰਾਬ ਕਰ ਦਿੱਤੇ ਨੇ। ਕਈ ਥਾਵਾਂ ਤੇ ਬੰਨ੍ਹ ਟੁੱਟ ਚੁੱਕੇ ਨੇ, ਕਈ ਥਾਵਾਂ ਤੋਂ ਟੁੱਟਣ ਵਾਲੇ ਨੇ। ਦਰਿਆ ਸਤਲੁਜ ਦੇ ਵਿੱਚ ਮੱਛਰ ਵਗੈਰਾ, ਲੋਟਾਂ ਵਗੈਰਾ ਸਭ ਕੁਝ ਵਿੱਚ ਡਿੱਗ ਗਿਆ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਹੁਣ ਤਸਵੀਰ ਦੇਖ ਸਕਦੇ ਹੋ ਪਾਣੀ ਕਿਸ ਤਰ੍ਹਾਂ ਅੱਗੇ। ਕੱਲ੍ਹ ਦੀ ਗੱਲ ਕਰੀਏ ਤਾਂ ਪਾਣੀ ਉਹ ਸਾਹਮਣੇ ਨੋਚ ਦੇ, ਸੋਰੀ, ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੁਰਜੀ ਕਹਿ ਸਕਦੇ ਹਾਂ ਆਪਾਂ ਦਰਿਆ ਸਤਲੁਜ ਦੀ ਜੋ ਸਪੋਰਟ, ਉਸ ਜਗ੍ਹਾ ਤੇ ਪਾਣੀ ਸੀ। ਹੁਣ ਪਾਣੀ ਉਹ ਤੋਂ ਅੱਗੇ ਇੱਥੇ ਵੱਧ ਚੁੱਕਾ, ਇੱਥੇ ਤੱਕ ਆ ਚੁੱਕਿਆ। ਪਰ ਪਾਣੀ ਲਗਾਤਾਰ ਮੇਰੇ ਖੜੇ ਖੜੇ ਤਕਰੀਬਨ ਅੱਧਾ ਫੁੱਟ ਪਾਣੀ ਵੱਧ ਚੁੱਕਿਆ ਤਕਰੀਬਨ ਪੰਦਰਾਂ ਫੁੱਟਾਂ ਦੇ ਵਿੱਚ। ਤਾਂ ਦੇਖ ਸਕਦੇ ਹੋ ਛੱਲਾਂ ਰੂਪ ਦੇ ਵਿੱਚ ਪਾਣੀ ਹੁਣ ਲਗਾਤਾਰ ਅੱਗੇ ਵੱਧ ਚੁੱਕਿਆ। ਕੁਝ ਟਾਈਮ ਦੇ ਬਾਅਦ ਪਾਣੀ ਅੱਗੇ ਦਰਿਆ ਦੇ ਲਾਸਟ ਹੁਣ ਦਿਖਣ ਲੱਗ ਜਾਏਗਾ। ਤਾਂ ਕਹਿਰ ਦਰਿਆ ਸਤਲੁਜ ਦਾ ਸ਼ੁਰੂ ਹੋ ਚੁੱਕਿਆ ਹੈ। ਬਹੁਤ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਖਬਰ ਨੂੰ ਸ਼ੇਅਰ ਜ਼ਰੂਰ ਕਰ ਜਾਇਓ। ਬਹੁਤ ਵੱਡੀ ਖਬਰ ਦਰਿਆ ਸਤਲੁਜ ਦੇ, ਜੇਕਰ ਤੁਸੀਂ ਕਿਸੇ ਕਿਨਾਰੇ ਤੇ ਰਹਿੰਦੇ ਹੋ ਤਾਂ ਦੂਰ ਹੋ ਜਾਓ, ਸੁਰੱਖਿਅਤ ਥਾਵਾਂ ਤੇ ਚਲੇ ਜਾਓ। ਦਰਿਆ ਸਤਲੁਜ ਦੀ ਬਹੁਤ ਵੱਡੀ ਅਪਡੇਟ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਗੇ ਤੱਕ ਪਾਣੀ ਪਾਣੀ ਹੈ। ਤਾਂ ਪਾਣੀ ਹੁਣ ਇੱਧਰ ਬੰਨ ਹੈ ਤਕਰੀਬਨ ਉਹਦੇ ਨਾਲ ਲੱਗ ਚੁੱਕਿਆ। ਤਾਂ ਹਾਲਾਤ ਸਤਲੁਜ ਦੇ ਖਰਾਬ ਕਰ ਦਿੱਤੇ ਹੈ, ਹਾਲਾਤ ਬਹੁਤ ਜ਼ਿਆਦਾ ਮਾੜੇ ਹੈ। ਖਬਰ ਨੂੰ ਸ਼ੇਅਰ ਜ਼ਰੂਰ ਕਰ ਜਾਇਓ। ਇੱਧਰ ਦੀ ਤਸਵੀਰ ਦੇਖਾਂਗੇ ਤਾਂ ਰਿੰਗ ਬੰਨ ਦੇ ਨਾਲ ਪਾਣੀ ਲੱਗ ਚੁੱਕਿਆ। ਰਿੰਗ ਬੰਨ ਤਿੰਨ ਥਾਂ ਤੇ ਟੁੱਟਿਆ ਹੋਇਆ। ਵਾਹਿਗੁਰੂ ਸੁੱਖ ਰੱਖੇ, ਪਾਣੀ ਬਾਹਰ ਨਾ ਨਿਕਲੇ। ਜੇ ਪਾਣੀ ਨਾ ਬਾਹਰ ਨਿਕਲ ਗਿਆ ਤਾਂ ਵੱਡੀ ਤਬਾਹੀ ਮਚ ਸਕਦੀ ਹੈ। ਤਾਂ ਇਸ ਟਾਈਮ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਭਾਖੜਾ ਦਾ ਲੈਵਲ ਜੇ ਸੋਲਾਂ ਸੌ ਚੁਹੱਤਰ ਹੋ ਚੁੱਕਿਆ ਤਾਂ ਸੋਲਾਂ ਸੌ ਅੱਸੀ ਤੋਂ ਵੱਡਾ ਖਤਰਾ ਹੋ ਸਕਦਾ ਹੈ। ਪੰਜ ਛੇ ਫੁੱਟ ਹੀ ਥ- ਥੱਲੇ ਹੈ। ਤਾਂ ਹੁਣ ਪਾਣੀ ਲਗਾਤਾਰ ਛੱਡਿਆ ਜਾਵੇਗਾ, ਲਗਾਤਾਰ ਪਾਣੀ ਵੱਧ ਸਕਦਾ ਹੈ। ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਬਾਰਿਸ਼ ਲਗਾਤਾਰ ਹੋ ਰਹੀ ਹੈ। ਮੌਸਮ ਵਿਭਾਗ ਨੇ ਜਾਣਕਾਰੀ ਕਰ ਦਿੱਤੀ ਕਿ ਬਾਰਿਸ਼ ਦਸ ਤਰੀਕ ਤੱਕ, ਤਾਂ ਬਾਰਿਸ਼ ਬਾਅਦ ਜਿਹੜਾ ਹਾਲਾਤ ਬਣ ਗਏ, ਲੋਕਾਂ ਦੇ ਸੱਤ ਤਰੀਕ ਤੋਂ ਸਭ ਚੋਣ ਲਾ ਦਿੱਤੀ ਹੈ ਕਿ ਲੈਂਟਰ ਹੋਵੇ ਜਾਂ ਤਰਪਾਲੇ ਹੋਣ, ਗਰੀਬ ਲੋਕ ਤਰਪਾਲਾਂ ਪਾਉਣ ਲਈ ਮਜਬੂਰ ਹੈ। ਦੁਕਾਨਾਂ ਤੋਂ ਦੱਸ ਦਿਓ ਕਿ ਤਰਪਾਲਾਂ ਦੇ ਰੇਟ ਵਧਣੇ ਸ਼ੁਰੂ ਹੋ ਚੁੱਕੇ ਹੈ। ਦੁਕਾਨਦਾਰਾਂ ਨੇ ਤਰਪਾਲਾਂ ਦੇ ਰੇਟ ਵਧਾ ਦਿੱਤੇ ਹੈ। ਪਰ ਔਖੀ ਘੜੀ ਦੇ ਵਿੱਚ ਸਾਥ ਦਿਓ, ਕਮਾਈ ਵੱਲ ਧਿਆਨ ਨਾਲ ਸਾਥ ਦਿਓ ਗਰੀਬ ਲੋਕਾਂ ਦਾ, ਕਿਉਂਕਿ ਬਹੁਤ ਸਾਰੇ ਸਮਾਜ ਸੇਵਕ ਲਗਾਤਾਰ ਕੰਮ ਕਰ ਰਹੇ ਨੇ, ਤੇ ਤੁਸੀਂ ਦੁਕਾਨਾਂ ਵਾਲੇ ਵੀਰੋ ਇਸ ਤਰ੍ਹਾਂ ਨਾ ਕਰੋ। ਤਾਂ ਇਹ ਬਹੁਤ ਵੱਡੀ ਅਪਡੇਟ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਬਹੁਤ ਵੱਡੀ ਅਪਡੇਟ। ਦੂਜੀ ਅਪਡੇਟ ਹੈ ਜੋ ਮੈਂ ਲੈ ਕੇ ਹਾਜ਼ਰ ਹੋਵਾਂਗਾ ਤਕਰੀਬਨ ਗਿਆਰਾਂ ਵਜੇ, ਤਾਂ ਉਸ ਵਿੱਚ ਕੀ ਹੋਵੇਗਾ ਉਹ ਵੀ ਦਿਖਾਵਾਂਗੇ। ਪਰ ਇਸ ਟਾਈਮ ਜੋ ਦਰਿਆ ਸਤਲੁਜ ਦੇ ਹਾਲਾਤ ਚਿੰਤਾਜਨਕ ਨੇ, ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਇੱਕ ਲੱਖ ਚਾਲੀ ਹਜ਼ਾਰ ਕਿਊਸਕ ਪਾਣੀ ਪ੍ਰਸ਼ਾਸਨ ਨੇ ਨਹੀਂ ਦੱਸਿਆ, ਸਾਡੇ ਭਰੋਸੇਯੋਗ ਸੂਤਰਾਂ ਨੇ ਦੱਸਿਆ। ਪ੍ਰਸ਼ਾਸਨ ਨੇ ਪਚਾਸੀ ਤੋਂ ਨੱਬੇ ਹਜ਼ਾਰ ਹੀ ਪਾਣੀ ਦੱਸਿਆ, ਪਰ ਪਾਣੀ ਇੱਕ ਲੱਖ ਚਾਲੀ ਹਜ਼ਾਰ ਹੈ ਔਰ ਲਗਾਤਾਰ ਪਾਣੀ ਵੱਧ ਰਿਹਾ ਹੈ। ਚਾਰੇ ਪਾਸੇ ਪਾਣੀ ਪਾਣੀ ਹੋ ਚੁੱਕਿਆ ਹੈ। ਸਾਹਮਣੇ ਮਿਰਚਾਂ ਵਾਲਾ ਖੇਤ ਦੇਖ ਸਕਦੇ ਹੋ, ਇੱਥੇ ਕੱਲ੍ਹ ਪਾਣੀ ਨਹੀਂ ਸੀ, ਹੁਣ ਇੱਥੇ ਦੋ ਦੋ ਫੁੱਟ ਪਾਣੀ ਖੜ੍ਹਾ ਹੈ, ਇੱਧਰ ਇੱਥੇ ਤੱਕ ਪਾਣੀ ਪਹੁੰਚ ਚੁੱਕਿਆ ਹੈ। ਤਾਂ ਬਹੁਤ ਵੱਡੀ ਆਪਣੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਜੋ ਲਾਈਵ ਹੈ ਤਕਰੀਬਨ ਦਸ ਮਿੰਟ ਦਾ ਹੋਏਗਾ, ਇਸ ਲਈ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਆਪਾਂ ਜਾਣਕਾਰੀ ਅੱਗੇ ਫਿਰੋਜ਼ਪੁਰ ਫਾਜ਼ਿਲਕਾ ਤੱਕ ਪਹੁੰਚਾਉਣੀ ਹੈ। ਉੱਥੇ ਪਾਣੀ ਹੈ ਪਹੁੰਚਣ ਵਾਲਾ ਹੈ, ਤਾਂ ਤਕਰੀਬਨ ਪੰਜ ਵਜੇ ਤੱਕ ਪਾਣੀ ਉੱਥੇ ਪਹੁੰਚ ਜਾਊਗਾ। ਤਾਂ ਉੱਥੇ ਤਾਂ ਪਾਣੀ ਪਹਿਲੇ ਬਹੁਤ ਜ਼ਿਆਦਾ ਹੈ, ਫਿਰੋਜ਼ਪੁਰ ਫਾਜ਼ਿਲਕਾ 'ਚ ਪਾਣੀ ਪਹਿਲੇ ਬਹੁਤ ਜ਼ਿਆਦਾ ਹੈ, ਤਾਂ ਉੱਥੇ ਹਾਲਾਤ ਚਿੰਤਾਜਨਕ ਨੇ, ਉੱਥੇ ਹਾਲਾਤ ਹੋਰ ਖਰਾਬ ਹੋ ਸਕਦੇ ਨੇ। ਤਾਂ ਹਰੀਕੇ ਹੈੱਡ ਵਰਕਸ ਤੋਂ ਦੋ ਲੱਖ ਬਹੱਤਰ ਹਜ਼ਾਰ ਕਿਊਸਕ ਪਾਣੀ ਅੱਗੇ ਛੱਡਿਆ ਜਾ ਛੱਡਿਆ ਜਾ ਰਿਹਾ। ਹਰੀਕੇ ਹੈੱਡ ਵਰਕਸ ਤੋਂ ਦੋ ਲੱਖ ਬਹੱਤਰ ਹਜ਼ਾਰ ਕਿਊਸਕ ਪਾਣੀ ਅੱਗੇ ਛੱਡਿਆ ਜਾ ਰਿਹਾ। ਦਰਿਆ ਸਤਲੁਜ 'ਚ ਇੱਕ ਲੱਖ ਚਾਲੀ ਹਜ਼ਾਰ ਪਾਣੀ ਇੱਥੇ ਜੋ ਸਾਡੇ ਭਰੋਸੇਯੋਗ ਸੂਤਰਾਂ ਨੇ ਦੱਸਿਆ, ਉਹਨਾਂ ਦੇ ਮੁਤਾਬਕ ਆ ਰਿਹਾ, ਪਰ ਪ੍ਰਸ਼ਾਸਨ ਪਚਾਸੀ ਤੋਂ ਨੱਬੇ ਹਜ਼ਾਰ ਦੀ ਜਾਣਕਾਰੀ ਦਿੰਦਾ, ਪਰ ਪਾਣੀ ਬਹੁਤ ਜ਼ਿਆਦਾ ਹੈ, ਬਾਰਿਸ਼ ਲਗਾਤਾਰ ਹੋ ਰਹੀ ਹੈ। ਤਸਵੀਰਾਂ 'ਚ ਦੇਖ ਸਕਦੇ ਹੋ ਹਾਲਾਤ ਕੀ ਬਣੇ ਹੋਏ ਹੈ। ਕੱਲ੍ਹ ਤੇ ਅੱਜ ਦਾ ਤਕਰੀਬਨ ਸੱਤ ਫੁੱਟ ਪਾਣੀ ਵੱਧ ਚੁੱਕਿਆ। ਜੇਕਰ ਦੂਜੇ ਪਾਸੇ ਗੱਲ ਕਰੀਏ ਤਾਂ ਇੱਧਰ ਲੰਬਾਈ ਦੀ ਗੱਲ, ਤਾਂ ਤਕਰੀਬਨ ਪੰਜਾਹ ਮੀਟਰ ਪਾਣੀ ਅੱਗੇ ਆ ਚੁੱਕਿਆ ਹੈ। ਤਾਂ ਇਸ ਤੋਂ ਤੁਸੀਂ ਆਈਡੀਆ ਲਾ ਸਕਦੇ ਹੋ ਦਰਿਆ ਸਤਲੁਜ ਦਾ ਪਾਣੀ ਕਿੰਨਾ ਵੱਧ ਚੁੱਕਿਆ। ਜੋ ਇਸ ਟਾਈਮ ਦੀ ਜੋ ਅਪਡੇਟ ਹੈ, ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਰਾਤ ਪਾਣੀ ਬਹੁਤ ਜ਼ਿਆਦਾ ਵਧਿਆ ਤੇ ਹੁਣ ਫਿਰ ਪਾਣੀ ਲਗਾਤਾਰ ਵੱਧ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਖਬਰ ਨੂੰ ਅੱਗੇ ਤੱਕ ਸ਼ੇਅਰ ਕਰ ਦਿਓ। ਅਗਲੀ ਰਿਪੋਰਟ ਮੈਂ ਤਕਰੀਬਨ ਦਸ ਤੋਂ ਗਿਆਰਾਂ ਵਜੇ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ N N R news.